ਜਿਹਨਾਂ ਦੋਸਤਾਂ ਨੇ ਘਰੇਲੂ ਬਗੀਚੀ ਦੇ ਵਿੱਚ ਫਲਦਾਰ ਪੌਦੇ ਲਾਏ ਹੋਏ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਕੁਛ ਕੁ ਕੰਮ ਜਲਦੀ ਨੇਪਰੇ ਚਾੜ੍ਹ ਲੈਣ, ਜਿਸ ਤਰ੍ਹਾਂ ਕਾਂਟ ਛਾਂਟ ਦਾ ਕੰਮ ਹੈ। ਜਿਹੜੇ ਵੀ ਸਾਡੇ ਕੋਲ ਪੱਤਝੜੀ ਪੌਦੇ ਨੇ, ਉਹਨਾਂ ਦੀ ਕਾਂਟ ਛਾਂਟ ਜਿੰਨੀ ਜਲਦੀ ਹੋ ਸਕਦਾ ਉਨੀ ਦੇਰ ਕਰ ਦਿਓ। ਅਤੇ ਕੁਛ ਕੁ ਪੌਦਿਆਂ ਵਿੱਚ ਫਟਾਰਾ ਆ ਚੁੱਕਿਆ, ਉਹਨਾਂ ਦੀ ਕਾਂਟ ਛਾਂਟ ਹੁਣ ਨਹੀਂ ਕੀਤੀ ਜਾਣੀ। ਹਾਂ, ਕੋਈ ਬਿਮਾਰ ਜਾਂ ਕੋਈ ਸੁੱਕੀਆਂ ਹੋਈਆਂ ਟਾਹਣੀਆਂ ਨੂੰ ਜ਼ਰੂਰ ਕੱਟ ਦਿਓ। ਅਤੇ ਜੇ ਗੱਲ ਕਰੀਏ ਇਸ ਵੇਲੇ ਅੰਗੂਰਾਂ ਦੀ ਅਵਸਥਾ ਇਹ ਹੈ ਕਿ ਉਹ ਸੁੱਤੇ ਹੋਏ ਨੇ ਉਹਨਾਂ ਦੇ ਵੇਲਾਂ, ਅਤੇ ਉਹਨਾਂ ਦੀ ਕਾਂਟ ਛਾਂਟ ਦਾ ਸਮਾਂ ਬਿਲਕੁਲ ਢੁਕਵਾਂ ਹੈ। ਇਹਦੇ ਵਿੱਚ ਦੋ ਗੱਲਾਂ ਨੇ, ਇੱਕ ਨੂੰ ਅਸੀਂ ਪ੍ਰੂਨਿੰਗ ਕਹਿੰਦੇ ਹਾਂ, ਇੱਕ ਨੂੰ ਟ੍ਰੇਨਿੰਗ ਕਹਿੰਦੇ ਹਾਂ। ਟ੍ਰੇਨਿੰਗ ਦਾ ਹਿਸਾਬ ਹੈ ਵੀ ਅਸੀਂ ਵੇਲ ਨੂੰ ਕਿਸ ਤਰੀਕੇ ਨਾਲ ਲੈ ਕੇ ਜਾਣਾ। ਉਹਦੇ ਵਿੱਚ ਜਿਹੜੇ ਵੱਡੇ ਪੱਧਰ 'ਤੇ ਬਾਗ ਲਾਏ ਉਹਨਾਂ ਨੂੰ ਪਤਾ ਹੈ, ਉਹਨਾਂ ਦੇ ਬਕਾਇਦਾ ਟ੍ਰੇਨਰ ਨੇ, ਕੋਈ ਐਚ ਤਰੀਕੇ ਨਾਲ ਉਹਨੂੰ ਟ੍ਰੇਨ ਕਰਦੇ ਨੇ, ਕੋਈ ਵਾਈ ਤਰੀਕੇ ਨਾਲ ਕੋਈ ਟ੍ਰੇਨ ਕਰਦੇ ਨੇ। ਉਸ ਤੋਂ ਬਾਅਦ ਉਹਦੀਆਂ ਕਟਿੰਗਸ ਦੇ ਤਰੀਕੇ ਵੀ ਹੈਗੇ ਨੇ, ਵਾਵਰ ਤਰੀਕਾ ਹੈਗਾ ਜਾਂ ਹੋਰ ਕੀ ਕੁਛ ਹੈ। ਪਰ ਘਰੇਲੂ ਬਗੀਚੀ ਵਿੱਚ ਤੁਸੀਂ ਕੀ ਕਰਨਾ ਹੈ, ਪਹਿਲਾਂ ਉਹਨੂੰ ਟ੍ਰੇਨ ਕਰਨਾ। ਜੇ ਤੁਹਾਡੇ ਕੋਲੇ ਪੌਦਾ ਪਿਛਲੇ ਸਾਲ ਲਾਇਆ ਹੋਇਆ ਤਾਂ ਉਹ ਵੱਧ ਗਿਆ ਹੈ ਚਾਰ ਪੰਜ ਫੁੱਟ, ਅਤੇ ਉਸ ਤੋਂ ਬਾਅਦ ਉੱਥੋਂ ਤੱਕ ਉਹਦੇ ਵਿੱਚ ਕੋਈ ਸ਼ਾਖ ਹੋਰ ਨਾ ਫੁੱਟਣ ਦਿਓ ਅਤੇ ਨਵਾਂ ਫਟਾਰਾ ਆਉਂਦਾ ਉਹਨੂੰ ਤੋੜ ਦਿਓ ਅਤੇ ਉਸਨੂੰ ਬਿਲਕੁਲ ਟੋਪ ਦੇ ਉੱਤੋਂ ਕੋਈ ਇੰਚ ਦੋ ਇੰਚ ਕੱਟ ਦਿਓ ਚਾਰ ਪੰਜ ਫੁੱਟ ਉੱਪਰ ਲਿਜਾ ਕੇ। ਅਤੇ ਉਸ ਤੋਂ ਬਾਅਦ ਉਹਦੀਆਂ ਅੱਖਾਂ ਫੁੱਟਣਗੀਆਂ ਜਿਹੜੀਆਂ, ਉਹ ਵੀ ਤੁਸੀਂ ਬਹੁਤੀਆਂ ਨਹੀਂ ਫੁੱਟਣ ਦੇਣੀਆਂ, ਦੋ ਜਾਂ ਤਿੰਨ ਅੱਖਾਂ ਨੂੰ ਫੁੱਟਣ ਦਿਓ, ਉਹ ਅੱਗੇ ਵਧਣਗੀਆਂ। ਹਾਂ, ਜੇ ਤੁਹਾਡੇ ਪਹਿਲਾਂ ਦੇ ਲਾਏ ਹੋਏ ਹੈ ਤਾਂ ਬਹੁਤ ਜ਼ਿਆਦਾ ਉਹਦੇ ਉੱਪਰ ਪੌਦੇ ਨੇ ਫੈਲਾਅ ਕੀਤਾ ਹੋਇਆ ਤਾਂ ਉਹਦੀਆਂ ਟਾਹਣੀਆਂ ਵੀ ਵਿਰਲੀਆਂ ਕਰ ਦਿਓ। ਦੋ ਜਾਂ ਤਿੰਨ ਟਾਹਣੀਆਂ ਜਿਹੜੀਆਂ ਪੁਰਾਣੀਆਂ ਹੋਣ ਅਤੇ ਨਰੋਈਆਂ ਹੋਣ, ਉਹਨੂੰ ਰੱਖ ਲਓ। ਉਹਨਾਂ ਦੇ ਵੀ ਸਿਰੇ ਜਾ ਕੇ ਅੱਗੇ ਮਤਲਬ ਅੱਠ ਦਸ ਉਹਦੀਆਂ ਅੱਖਾਂ ਲੈ ਕੇ ਉਸ ਤੋਂ ਬਾਅਦ ਕੱਟ ਦਿਓ ਅਤੇ ਉਸ ਤੋਂ ਵਿੱਚੋਂ ਵੀ ਟਾਹਣੀਆਂ ਨਿਕਲੀਆਂ ਹੋਣਗੀਆਂ। ਉਹ ਜਿਹੜੀਆਂ ਵਿੱਚੋਂ ਨਿਕਲੀਆਂ ਹੋਈਆਂ ਟਾਹਣੀਆਂ, ਜੇ ਕੋਈ ਬਹੁਤ ਨੇੜੇ ਨੇੜੇ ਹੈ ਤਾਂ ਉਹਨੂੰ ਕੱਟ ਕੇ ਵਿਰਲੀਆਂ ਕਰ ਦਿਓ। ਬਾਕੀ ਜਿਹੜੀ ਅਸੀਂ ਟਾਹਣੀ ਉਹਦੇ ਵਿੱਚ ਅੱਗੇ ਨਿਕਲੀ ਹੋਈ ਸ਼ਾਖ ਨੂੰ ਛੱਡਣਾ, ਤਾਂ ਉਹਦੇ ਉੱਤੇ ਦੋ ਅੱਖਾਂ ਛੱਡ ਕੇ ਅੱਗੇ ਉਹਨਾਂ ਨੂੰ ਕੱਟ ਦਿਓ। ਇਸ ਤਰ੍ਹਾਂ ਵਿਰਲੀ ਹੋ ਜਾਏਗੀ ਅਤੇ ਉਹਦੇ ਨਾਲ ਇੱਕ ਤਾਂ ਇਹ ਹੈ ਵੀ ਜਿਹੜੀ ਅੰਗੂਰ ਹੈ ਉਹ ਬਿਲਕੁਲ ਨਵੇਂ ਸਾਲ ਦੇ ਫਟਾਰੇ ਉੱਤੇ ਲੱਗਦੇ ਹੈ। ਅਤੇ ਜੇ ਸਾਡੇ ਕੋਲ ਵੇਲ ਬਹੁਤ ਜ਼ਿਆਦਾ ਫੈਲੀ ਹੋਈ ਹੈ, ਆਪਾਂ ਵੇਖਿਆ ਕਈ ਥਾਂ ਉੱਤੇ ਥੱਲੇ ਲੋਕਾਂ ਨੇ ਕੋਈ ਟੰਬੇ ਲਾਏ ਹੋਏ ਆ, ਲੱਕੜਾਂ ਲਾਈਆਂ ਹੋਈਆਂ, ਮਤਲਬ ਪੂਰੇ ਛੱਪਰ ਪਾਏ ਹੋਏ ਹੈ, ਉਹਦੇ ਉੱਪਰ ਚੜ੍ਹਾਈ ਹੋਈ ਹੈ, ਤਾਂ ਉਹਦਾ ਕੋਈ ਫਾਇਦਾ ਨਹੀਂ। ਉਹਦੇ ਨਾਲ ਕੀ ਹੈਗਾ ਵੀ ਬਹੁਤ ਜ਼ਿਆਦਾ ਫਲ ਤਾਂ ਲੱਗਦਾ ਅਤੇ ਫਲ ਦੀ ਕੁਆਲਿਟੀ ਨਹੀਂ ਬਣਦੀ, ਉਹਨੂੰ ਸਹੀ ਤਰੀਕੇ ਨਾਲ ਖੁਰਾਕੀ ਤੱਤ ਨਹੀਂ ਮਿਲਦੇ। ਇਸ ਕਰਕੇ ਵਿਰਲੀਆਂ ਵਿਰਲੀਆਂ ਟਾਹਣੀਆਂ ਰੱਖ ਲਓ, ਰੱਖ ਕੇ ਅਤੇ ਉਹਨਾਂ ਦੇ ਵਿੱਚ ਉਹਨੂੰ ਧੁੱਪ ਹਵਾ ਸਹੀ ਮਿਲੇਗੀ ਅਤੇ ਜਿਸ ਦੇ ਨਾਲ ਅੰਗੂਰਾਂ ਦੀ ਕੁਆਲਿਟੀ ਬਣੇਗੀ ਅਤੇ ਜਿਹੜਾ ਹੈ ਫਲ ਵਧੀਆ ਤਰੀਕੇ ਨਾਲ ਲੱਗੇਗਾ, ਪੱਕੇਗਾ ਵੀ ਵਧੀਆ।
ਇੱਕ ਸਾਰ ਪੱਕੇਗਾ। ਇਸ ਲਈ ਇਹ ਕੰਮ ਜ਼ਰੂਰ ਕਰ ਲਓ। ਦੂਸਰਾ ਕੰਮ ਹੈ, ਜਿਹੜੀ ਇਸ ਵਾਰ ਫਲਦਾਰ ਪੌਦਿਆਂ ਨੂੰ ਇਸ ਟਾਈਮ ਦੇ ਉੱਤੇ ਜਿਹੜੀ ਖਾਦ ਪਾਉਣੀ ਉਹ ਪਾ ਦਿਓ। ਜਿਹੜੀ ਰੂੜੀ ਦੀ ਖਾਦ ਆਮ ਤੌਰ ਦੇ ਉੱਤੇ ਜਿਹੜੀ ਦਸੰਬਰ ਮਹੀਨੇ ਵਿੱਚ ਪਾਈ ਜਾਂਦੀ ਹੈ, ਉਹ ਸਮਾਂ ਲੰਘ ਚੁੱਕਾ ਹੈ। ਅਤੇ ਸਿਰਫ ਤੁਸੀਂ ਜਿਹੜਾ ਬੇਰੀ ਅਤੇ ਅਮਰੂਦ ਦੇ ਪੌਦੇ ਲੱਗੇ ਹੋਏ ਨੇ, ਉਹਨਾਂ ਨੂੰ ਹਾਲੇ ਰੂੜੀ ਦੀ ਖਾਦ ਅੱਗੇ ਜਾ ਕੇ ਮਈ ਜੂਨ ਦੇ ਵਿੱਚ ਪਾਉਣੀ ਹੈ। ਅਤੇ ਬਾਕੀ ਜਿਹੜੇ ਪੱਤਝੜੀ ਪੌਦੇ ਨੇ ਜਾਂ ਦੂਸਰੇ ਪੌਦੇ ਨੇ, ਕੋਈ ਨਿੰਬੂ ਜਾਤੀ ਦੇ ਪੌਦੇ ਨੇ, ਉਹਨਾਂ ਨੂੰ ਤੁਸੀਂ ਯੂਰੀਆ, ਫਾਸਫੋਰਸ ਅਤੇ ਪੋਟਾਸ਼ ਇਸ ਸਮੇਂ ਉਹਦੀ ਪਹਿਲੀ ਕਿਸ਼ਤ ਪਾ ਦਿਓ। ਦੂਸਰੀ ਕਿਸ਼ਤ ਉਹਦੀ ਅਪ੍ਰੈਲ ਦੇ ਵਿੱਚ ਜਾ ਕੇ ਪਏਗੀ। ਤਾਂ ਉਹ ਤੁਸੀਂ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਵੇਖ ਲਓ ਅਤੇ ਉਹਨਾਂ ਦੀ site P A U Ludhiana search ਕਰਕੇ ਉੱਥੇ ਵੀ ਤੁਹਾਨੂੰ ਮਿਲ ਜਾਏਗੀ। ਅਤੇ ਜਾਂ ਫਿਰ ਜਿਹੜੀ ਫਲਾਂ ਦੀ ਕਾਸ਼ਤ ਦੀ ਕਿਤਾਬ ਹੈ, ਉਸ ਤੋਂ ਤੁਸੀਂ ਮਦਦ ਲੈ ਸਕਦੇ ਹੋ। ਇਹ ਮੋਟਾ ਜਿਹਾ ਤਰੀਕਾ ਇਹ ਹੈ ਵੀ ਜੇ ਇੱਕ ਸਾਲ ਦਾ ਪੌਦਾ, ਉਹਨੂੰ ਕੋਈ ਲਗਭਗ ਅੱਸੀ ਤੋਂ ਸੌ ਗ੍ਰਾਮ ਯੂਰੀਆ ਅਤੇ ਇੰਨੀ ਕੁ ਪੋਟਾਸ਼ ਅਤੇ ਇਸ ਤੋਂ ਦੁੱਗਣੀ ਜਿਹੜੀ ਹੈਗੀ ਹੈ ਆਪਾਂ ਫਾਸਫੋਰਸ ਖਾਦ, ਉਹ ਪਾ ਸਕਦੇ ਹਾਂ। ਅਤੇ ਜਿਹੜਾ ਬੇਰ ਅਤੇ ਅਮਰੂਦ ਹੈ, ਉਹਨੂੰ ਅਸੀਂ ਖਾਦ ਅੱਗੇ ਜਾ ਕੇ ਮਈ ਜੂਨ ਦੇ ਵਿੱਚ ਪਾਉਣੀ ਆ। ਦੂਸਰੀ ਕਿਸ਼ਤ ਜਿਹੜੀ ਹੈਗੀ ਆ ਉਹਦੀ ਸਤੰਬਰ ਅਕਤੂਬਰ ਦੇ ਵਿੱਚ ਪਾਉਣੀ ਹੈ। ਸੋ ਇਸ ਤਰੀਕੇ ਨਾਲ ਅਸੀਂ ਕੁਆਲਿਟੀ ਦੇ ਘਰ ਖਾਣ ਜੋਗੇ ਫਲ ਪ੍ਰਾਪਤ ਕਰ ਸਕਦੇ ਹਾਂ। ਅਤੇ ਫਲਦਾਰ ਬੂਟੇ ਲਾਉਣ ਦਾ ਸਮਾਂ ਮੈਂ ਪਹਿਲਾਂ ਕਈ ਵੀ ਕਈ ਵੀਡੀਓ ਦੇ ਵਿੱਚ ਦੱਸ ਚੁੱਕਾ। ਉਹ ਸਾਡੇ ਕੋਲ ਸਮਾਂ ਚੱਲ ਰਿਹਾ ਹੁਣ ਕੱਲ੍ਹ ਤੱਕ। ਤੁਸੀਂ ਅੱਗੇ ਦੀ ਫਰਵਰੀ ਮਾਰਚ ਤੱਕ ਇਹਨਾਂ ਪੌਦਿਆਂ ਨੂੰ ਲਾ ਸਕਦੇ ਆ। ਅੱਗੇ ਤੁਹਾਨੂੰ ਨੂੰ ਗਰਮੀ ਤੋਂ ਬਚਾ ਕੇ ਰੱਖਣਾ ਪਏਗਾ। ਉਸ ਤੋਂ ਬਾਅਦ ਜਿਹੜਾ ਸਮਾਂ ਆਏਗਾ ਇਹਦੇ ਕੋਲ ਆਪਣੇ ਸਤੰਬਰ ਅਕਤੂਬਰ ਦਾ ਸਮਾਂ ਆਏਗਾ, ਜਦੋਂ ਬਰਸਾਤ ਲੰਘ ਗਈ। ਸੋ ਇਹਨਾਂ ਸਮਿਆਂ ਦੇ ਵਿੱਚ ਅਸੀਂ ਫਲਦਾਰ ਪੌਦੇ ਲਾ ਸਕਦੇ ਹਾਂ। ਹੁਣ ਤੁਸੀਂ ਭਰੋਸੇਯੋਗ ਨਰਸਰੀਆਂ ਤੋਂ ਫਲਦਾਰ ਪੌਦੇ ਪ੍ਰਾਪਤ ਕਰ ਸਕਦੇ ਹੋ। ਕਿਸਾਨ ਮੇਲੇ ਆ ਰਹੇ ਨੇ, ਉੱਥੋਂ ਤੁਸੀਂ ਫਲਦਾਰ ਪੌਦੇ ਪ੍ਰਾਪਤ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।